ਮਿਹਨਤ ਕਰਦਾ ਮੁੰਡਾ, ਤੇ ਜੇ ਕੋਈ ਆਪਣਾ Punjab ਦਾ ਬੱਚਾ Punjab 'ਚ ਰਹਿ ਕੇ ਮਿਹਨਤ ਕਰਨੀ ਚਾਹੁੰਦਾ।
ਸ਼ਾਦੀ ਕਰਕੇ ਫਸ ਗਿਆ।
ਕੀ ਕਰਨ ਲੱਗਾ ਆਰਡਰ?
ਹਾਂਜੀ, ਇਹ ਤਾਂ ਸੋਚਿਆ
ਤੁਸੀਂ ਵੀ ਵੇਖਣਾ ਕੁਛ?
ਹਾਂਜੀ ਭਾਜੀ, ਵੇਖਦੇ ਪਏ ਨਜ਼ਾਰਾ।
ਨਾ। ਮੈਂ ਇੱਕ ਚੀਜ਼ ਤੁਹਾਨੂੰ ਦੱਸਾਂ, ਮੈਂ ਅੱਜ ਜਿਹੜੀ ਰਾਈਡ ਹੈ ਨਾ, ਉਤੋਂ ਆਪਣੇ ਪੁਲਿਸ ਆ ਗਈ, ਸਾਨੂੰ ਸਾਨੂੰ ਸਿਕਿਉਰਿਟੀ ਮਿਲ ਗਈ।
ਪਿਆਰ ਆ, ਪਿਆਰ ਆ ਨਾ ਫਿਰ, ਪਿਆਰ ਆ ਨਾ।
ਕੀ ਚਾਹੀਦਾ ਹੈ ਵਿਆਹ? ਹੁਰਰੇ ਹਿਪ ਹਿਪ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਤੇ ਲੋ ਜੀ, ਆਪਾਂ ਹੋ ਗਏ ਆ ਰੈਡੀ ਤੇ ਹੁਣ ਆਪਾਂ ਚੱਲੇ ਆ ਰਾਈਡ ਤੇ। ਬਸ ਪੰਜ ਸੱਤ ਮਿੰਟ ਦੇ ਵਿੱਚ ਆਪਾਂ ਚੱਲ ਪੈਣਾ ਇੱਥੋਂ। ਇਸ ਤੋਂ ਅੱਗੇ ਇੱਕ ਸਾਡਾ ਫਸਟ ਪੁਆਇੰਟ ਜਿਹੜਾ ਹੈਗਾ ਆ Haweli, ਉਸ ਤੋਂ ਬਾਅਦ ਫਿਰ ਅੱਗੇ ਜਾਣਾ ਆ, ਉਹ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ, ਕਿਉਂਕਿ ਜੇ ਤੁਹਾਨੂੰ ਪਹਿਲਾਂ ਦੱਸਤਾ ਤੁਸੀਂ ਸਾਰੀ Video ਨਹੀਂ ਦੇਖਣੀ। ਪਹਿਲਾਂ Haweli, ਉੱਥੇ ਟੀ ਬ੍ਰੇਕਫਾਸਟ, ਉਸ ਤੋਂ ਬਾਅਦ ਇੱਕ ਹੋਰ ਡੈਸਟਨੀ, ਉਸ ਤੋਂ ਬਾਅਦ ਇੱਕ ਹੋਰ ਡੈਸਟਨੀ, ਨਾਲ ਦੀ ਨਾਲ ਕਵਰ ਕਰਾਂਗੇ। ਪਹੁੰਚ ਗਏ ਆ ਜੀ Haweli ਤੇ ਹੁਣ ਚੱਲੇ ਆਪਾਂ ਆਰਡਰ ਕਰਨ। ਆਹ ਪਤਾ ਨਹੀਂ ਕੀ ਕਰਨ ਲੱਗਾ ਆਰਡਰ,
ਹਾਂਜੀ, ਇਹ ਤਾਂ ਸੋਚਿਆ
ਕਹਿੰਦਾ ਵੇਖ ਰਿਹਾ ਮੈਂ। ਮੈਂ ਕਿਹਾ ਵੇਖੀ ਜਾ ਫਿਰ,
ਇਹ ਨਾ ਧੁੰਦਲਾ ਜਿਹਾ ਦਿਖਣ ਡਿਆ।
ਤੁਸੀਂ ਵੀ ਵੇਖਣਾ ਕੁਛ।
ਹਾਂਜੀ ਭਾਜੀ, ਵੇਖਦੇ ਪਏ ਨਜ਼ਾਰਾ।
ਅਦਰਕ ਵਾਲੀ ਚਾਹ ਨਾਲ ਸੈਂਡਵਿਚ। ਹਾਂ ਹੈਰੀ ਕਰ ਲਈ ਜੋ ਕਰਨਾ ਨਾ। ਚਾਹ ਆ ਗਈ ਆ ਜੀ, ਗੁੜ ਵਾਲੀ, ਅਦਰਕ ਵਾਲੀ।
ਭਾਜੀ, ਕੀ ਚਾਹੀਦਾ? ਬਰਗਰ।
ਘਰੇ ਹੋਇਆ, ਪਹਿਲਾਂ ਚਾਹ ਲਈ, ਸੈਂਡਵਿਚ ਲੇਟ ਹੋ ਗਏ, ਚਾਹ ਮੁੱਕ ਗਈ, ਸੈਂਡਵਿਚ ਆਏ, ਹੁਣ ਸੈਂਡਵਿਚ ਮੁੱਕ ਗਏ ਆ।
ਤੇ ਪੂਰਾ ਚਾਰ ਮਿਲ ਗਿਆ।
ਨਹੀਂ ਹੁਣ ਭੇਜਿਆ ਯਾਰ ਉਹਨੂੰ ਦੁਬਾਰਾ ਚਾਹ ਲੈਣ।
ਇਹ ਗੋਲਾ ਨਹੀਂ
ਯਾ ਬ్రో।
ਕੀ ਚਾਹੀਦਾ ਹੈ ਵਿਆਹ? ਪਟਪੁਰ ਕੀ ਹੋਇਆ?
ਤੇ ਹੱਦ ਹੀ ਹੋਈ ਆ।
ਐਦਾਂ ਬੋਲਦੀ ਬਾਈ ਜੀ ਮੋਟਰ, ਐਦਾਂ ਬੋਲਾਂਗੇ।
ਧੰਨ ਗੁਰੂ ਰਾਮਦਾਸ।
ਭਾਜੀ, ਕੀ ਚਾਹੀਦਾ? ਵਾਲਪੇਪਰ ਚਾਹੀਦੀ ਹੈ, ਲੈ ਲਓ। ਭਾਜੀ, ਕੀ ਚਾਹੀਦਾ? ਵੁਡਨ ਫਲੋਰਿੰਗ ਚਾਹੀਦੀ ਹੈ, ਕਰਵਾ ਲਓ। ਮਿਲ ਜੂਗੀ। ਭਾਜੀ, ਕੀ ਚਾਹੀਦਾ?
ਭਾਜੀ ਹੁਣ ਕੀ ਚਾਹੀਦਾ?
ਜੋ ਚਾਹੀਦਾ ਉਹ ਮਿਲਦਾ ਨਹੀਂ ਪਿਆ ਯਾਰ।
ਸੈਂਡਵਿਚ ਤੇ ਬਰਗਰ ਚਾਹੀਦੇ ਭਾਜੀ, ਲੈ ਲਓ।
ਸੈਂਡਵਿਚ ਬਰਗਰ ਚਾਹੀਦੇ। ਅੱਧਾ ਪੌਣਾ ਘੰਟਾ ਹੋ ਗਿਆ, ਅਜੇ ਤੱਕ ਇਹਨਾਂ ਦਾ ਆਰਡਰ ਨਹੀਂ ਆਇਆ।
ਨਹੀਂ Nakodar ਜਾਣਾ ਆਪਾਂ।
ਇਹ ਵਿਆਹ ਦੇ ਫਿਰ ਇਹ ਵਿਆਹ ਤੋੜ ਦਿੱਤਾ ਤੇ ਜਿਹੜੀ ਹੋਣ ਵਾਲੀ ਵਹੁਟੀ, ਜਿਹੜੀ ਹੁਣੇ ਵਹੁਟੀ ਹੈ, ਉਹਨੇ ਕਿਹਾ ਮੈਂ ਕਰ ਲਾਂਗੀ। ਮੇਰਾ ਸਿਮਰ ਹੁਣ ਮੈਂ ਰੋਂਦਾ ਪਿਆ, ਸ਼ਾਦੀ ਕਰਕੇ ਫਸ ਗਿਆ।
ਯਾਰ ਮੈਂ ਨਾ ਮੈਂ ਇੱਕ ਚੀਜ਼ ਤੁਹਾਨੂੰ ਦੱਸਾਂ, ਮੈਂ ਅੱਜ ਜਿਹੜੀ ਰਾਈਡ ਹੈ ਨਾ, ਮੈਂ ਸਹੀ ਗੱਲ ਬਹੁਤ ਜ਼ਿਆਦਾ ਮਿਸ ਕਰ ਰਿਹਾ ਸੀ ਉਹੀ ਇੰਦਰ ਭਾਈ। ਸੱਚੀ ਮਜ਼ਾਕ ਵਾਲੀ ਗੱਲ ਨਹੀਂ।
ਉਹ ਵਾਲੀ
ਅੱਛਾ, ਤੁਸੀਂ ਰਿਕਾਰਡ ਕਰ ਰਹੇ ਹੋ, ਚਲੋ ਉਹ ਗੱਲ ਵੱਖਰੀ ਆ। ਨਹੀਂ, ਨਹੀਂ ਸਹੀ ਗੱਲ ਹੈ, ਮੈਂ ਚੇਚਾ ਇਸੇ ਕਰਕੇ Bike ਭਜਾ ਕੇ ਅੱਗੇ ਆਇਆ ਮੈਂ, ਮੈਨੂੰ ਇਹ ਬੰਦੇ ਨਾਲ ਨਾ ਰੁਕਿਆ ਨਾ ਤੇ ਇਹਨਾਂ ਨਿਕਲ ਜਾਣਾ, ਇਸੇ ਕਰਕੇ ਮੈਂ ਆ ਕੇ ਉੱਥੇ ਨਾ ਰੁਕਾ ਕੇ ਰੱਖੀ।
ਵੇਲਾ
ਉੱਤੋਂ ਆਪਣੇ ਪੁਲਿਸ ਆ ਗਈ, ਸਾਨੂੰ ਸਾਨੂੰ ਸਿਕਿਉਰਿਟੀ ਮਿਲ ਗਈ।
ਪਿਆਰ ਆ, ਪਿਆਰ ਆ ਨਾ ਫਿਰ, ਪਿਆਰ ਆ ਨਾ।
Punjab ਪੁਲਿਸ ਬਹੁਤ ਵਧੀਆ ਯਾਰ, India Bike
ਨਹੀਂ, ਉਹਨਾਂ ਨੇ ਮੈਨੂੰ ਪਤਾ ਕਿੱਦਾਂ ਉਹਨਾਂ ਨੇ ਬੁਲਾਇਆ ਮੈਨੂੰ। ਉਹਨਾਂ ਕਹਿੰਦੇ ਬੇਟਾ Bike ਕਿਹੜੀ ਆ? ਦੂਜੇ ਵਾਲੇ ਪਿੱਛੇ ਆ ਰਹੇ, ਉਹਨਾਂ ਨੇ ਕਿਹਾ, ਕਹਿੰਦਾ ਹਿਮਾਲਿਅਨ ਆ। ਉਹਨਾਂ ਨੂੰ ਕਿਤੇ ਵੇਖ, ਉਹਨਾਂ ਚੀਜ਼ਾਂ ਵੇਖੀਆਂ ਹੋਣੀਆਂ ਉਹ।
ਲਿਖੀ ਹੋਈ ਨਾਲ ਲਿਖਿਆ ਵੀ ਹੈ ਵੱਡਾ ਵੱਡਾ ਯਾਰ ਹਿਮਾਲਿਅਨ।
ਹਾਂ, ਤੇ ਫਿਰ ਉਸੇ ਵੇਲੇ ਮੇਰੇ ਹਿਸਾਬ ਨਾਲ ਪੰਜਾਂ ਮਿੰਟਾਂ ਬਾਅਦ, ਪੰਜਾਂ ਮਿੰਟਾਂ ਕੇ ਦੋ ਮਿੰਟਾਂ ਬਾਅਦ ਤੁਸੀਂ ਸਾਰੇ ਆ ਗਏ ਤੇ ਉਹਨਾਂ ਦਾ ਗ੍ਰੀਟਿੰਗ ਇੰਨਾ ਵਧੀਆ ਸੀ, ਕਿਸੇ ਨੂੰ ਕੋਈ ਮਾੜਾ ਗਿਆ ਅਗਲੇ ਹੱਸਣ ਡੇ ਸੀ ਨਾਲ ਨਾਲ ਆਪਣੇ।
ਹੂੰ ਨਾ ਨਾ।
ਅਭੀ ਬਾਬਾ ਸੇ ਮੰਗਣਾ ਦੇ ਦੋ ਪੈਸੇ ਹੀ, this is what I do for living.
in short ਪਾਪਾ ਕੀ ਪਰੀਆਂ ਹੁੰਦੀ ਹੈ, ਤੁਸੀਂ ਪਾਪਾ ਦੇ।
ਮਗਰਮੱਛ
ਸੈਕੰਡ ਡੈਸਟੀਨੇਸ਼ਨ ਗੁਰਦੁਆਰਾ Talhan sahib ਪਹੁੰਚ ਗਏ ਆ ਆਪਾਂ, ਦਰਸ਼ਨ ਕਰ ਲਏ ਆ, ਬਹੁਤ ਵਧੀਆ ਲੱਗਾ। ਤੇ ਹੁਣ ਇਸ ਤੋਂ ਬਾਅਦ ਅਸੀਂ ਜਾ ਰਹੇ ਹਾਂ Nakodar, ਤੇ Nakodar ਜਾ ਕੇ ਫਿਰ ਹੁਣ ਤੁਹਾਡੇ ਨਾਲ ਮਿਲਦੇ ਆ। ਅੱਜ ਸੁਪਰ ਮੀਟੀਓਰ ਸਾਢੇ ਛੇ ਸੌ ਦਾ ਤਿੰਨ ਸੌ ਪੈਂਹਠ ਦਿਨ ਪੂਰੇ ਹੋਣ ਤੇ ਇੱਕ ਇਵੈਂਟ ਰੱਖਿਆ ਗਿਆ ਆ। ਅੱਜ ਦਾ ਇਵੈਂਟ ਹੁਣ ਫਾਈਨਲ ਹੋ ਗਿਆ ਆ, ਖਤਮ ਹੋ ਗਿਆ। ਹੁਣ ਆਪਾਂ ਨਿਕਲਣ ਲੱਗੇ ਆ Nakodar ਤੇ ਵਧੀਆ ਰਿਹਾ, ਤੁਸੀਂ ਵੀ ਦੇਖ ਕੇ ਦੱਸਿਓ ਇੱਥੋਂ Bike ਪਿੱਛੇ। ਤੇ ਹੁਣ ਆਪਾਂ ਨਿਕਲਦੇ ਆ Nakodar ਨੂੰ, ਹੁਣ ਤੁਹਾਨੂੰ ਉੱਥੇ ਮਿਲਦੇ ਆ। ਇਹ ਆ ਜੀ Nakodar ਦੇ ਬਾਬਾ ਮੁਰਾਦ ਸ਼ਾਹ ਜੀ ਦੀ ਦਰਗਾਹ ਮਜ਼ਾਰ। ਇਹ ਮੇਨ ਦਰਬਾਰ ਦੀ ਐਂਟਰੈਂਸ ਆ। ਹੁਣ ਆਪਾਂ ਐਂਟਰ ਕਰਦੇ ਆ ਤੇ ਅੰਦਰ ਦਾ ਨਜ਼ਾਰਾ ਵੇਖ ਕੇ ਤੁਸੀਂ ਵੀ ਮਦਹੋਸ਼ ਹੋ ਜਾਓਗੇ ਇੱਕ ਵਾਰ।
ਬਾਗੋ ਬਾਗ ਹੋ ਜਾਓਗੇ ਸਰਕਾਰਾਂ ਵਾਲੀਆਂ।
ਜੈ ਬਾਬਾ ਮੁਰਾਦ ਸ਼ਾਹ ਜੀ।
ਉਹ ਬੱਲਾ ਬੱਲਾ ਬੱਲਾ, ਇਹ ਰੌਣਕਾਂ ਲੱਗੀਆਂ।
ਵੇਖੋ ਜੀ, ਦੇਖੋ, ਵਾਹ। Nakodar ਦਰਬਾਰ ਤੋਂ ਅਸੀਂ ਬਾਹਰ ਆ ਗਏ। ਹੁਣ ਉਹਨਾਂ ਨੇ Video ਨਾਲ ਅਲਾਉ ਨਹੀਂ ਕੀਤਾ, ਤੇ Video ਅਲਾਉ ਕਰਦੇ ਤਾਂ ਤੁਹਾਨੂੰ ਕਾਫੀ ਕੁਝ ਵਿਖਾਉਣਾ ਸੀ। ਕਾਫੀ ਅੰਦਰ ਵਿਊ ਆ। ਬਾਕੀ ਜਿੰਨਾ ਵੀ ਹੋ ਸਕਿਆ ਜਿੱਥੇ ਜਿੱਥੇ ਅਲਾਉ ਕੀਤਾ ਆ ਉੱਥੋਂ ਉੱਥੇ ਆਪਾਂ Video ਬਣਾਈ ਆ, ਕਿਉਂਕਿ ਆਪਾਂ ਉਹਨਾਂ ਦੀ ਪ੍ਰਾਈਵੇਸੀ ਨੂੰ ਵੀ ਲੂਜ਼ ਨਹੀਂ ਕਰ ਸਕਦੇ। ਜੋ ਹੁਣ ਬਾਹਰ ਆ ਗਏ ਆ ਤੇ ਹੁਣ ਅਸੀਂ ਚੱਲੇ ਵਾਪਸ, ਤੇ ਵਾਪਸ ਰਾਸਤੇ ਵਿੱਚ ਰੁਕਾਂਗੇ, ਕੁਝ ਖਾਵਾਂਗੇ ਪੀਵਾਂਗੇ, ਫਿਰ ਦੇਖਦੇ ਹਾਂ ਕੀ ਖਾਂਦੇ ਆ।
ਆਹੋ ਸੱਚ, ਆਹੋ ਸੱਚ।
ਯੋਗੇਸ਼ ਭਾਜੀ ਸਪਾਂਸਰ ਕਰ ਰਹੇ ਨਾ ਰਾਈਡ।
ਨਹੀਂ, ਇਸੇ ਕਰਕੇ ਇਹਨਾਂ ਨੇ ਫ੍ਰੀ ਦਿੱਤੇ, ਇਹ ਉਹਨਾਂ ਨੇ ਦਿੱਤੇ ਆ
ਇਹ ਪ੍ਰੋ Bike ਇਹ ਉਹਨਾਂ ਨੇ ਦਿੱਤੇ।
ਬਹੁਤ ਗੰਦੇ ਗਲਵਸ
ਸੀ ਸੀ ਵਾਲੇ।
ਸਾਡੇ ਸਾਡੇ ਕੋਆਰਡੀਨੇਟਰ ਸਾਹਿਬ।
ਕੋਆਰਡੀਨੇਟਰ ਦੀ ਕਰਤੀ ਦੀ ਐਂਡ।
ਗਾਇਸ,
ਲੈ ਭਾਈ ਇੰਦਰ ਭਾਈ ਨੂੰ ਸੀ ਆਫ।
ਅੱਜ
ਹੁਣ ਇੰਦਰ ਭਾਈ ਸੀ, ਹੁਣ ਇੰਦਰ ਭਾਈ ਨੂੰ ਸੀ ਆਫ ਕਰਾਂਗੇ।
ਵੇਖੋ ਸੀ ਆਫ ਕਿੱਥੇ ਹੋਣ ਲੱਗਾ। ਦੋਸਤੋ, ਅੱਜ ਦੀ ਰਾਈਡ ਆਲਮੋਸਟ ਫਿਨਿਸ਼ ਆ ਤੇ ਹੁਣ ਬਸ ਹੁਣ ਈਵਨਿੰਗ ਸਨੈਕਸ ਲੈਣ ਲੱਗੇ ਆ ਤੇ ਇਸ ਤੋਂ ਬਾਅਦ ਫਿਰ ਘਰੋਂ ਘਰੀ। ਬਹੁਤ ਵਧੀਆ ਲੱਗਾ ਯਾਰ ਅੱਜ ਦੀ ਰਾਈਡ, ਬਹੁਤ ਮਜ਼ਾ ਆਇਆ। ਇੱਕ ਤਾਂ ਰਾਈਡ ਹੋ ਗਈ ਤੇ ਇੱਕ ਤੀਰਥ ਯਾਤਰਾ ਵੀ ਹੋ ਗਈ ਤੇ ਹੁਣ ਬਸ ਲਾਸਟ ਈਵਨਿੰਗ ਸਨੈਕਸ ਆ।
ਮੈਂ ਮੈਂ ਚਾਕਲੇਟ ਕਰੰਚ ਕਰਵਾਣਾ ਹੈ ਨਹੀਂ ਯਾਰ, ਮੋਡੀਫਾਈ ਕਸਟਮਾਈਜ਼।
ਆ ਗਿਆ, ਆ ਗਿਆ, ਆ ਗਿਆ। ਗਾਇਸ, ਕਿੱਦਾਂ ਦੀ ਰਹੀ ਅੱਜ ਦੀ ਰਾਈਡ ਤੇ Vlog ਕਿਵੇਂ ਦਾ ਲੱਗਾ ਜਰੂਰ ਦੱਸਿਓ ਤੇ Video ਨੂੰ Like, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। Hip hip bye bye. ਆਜੋ।
ਤੇ ਸਤਿ ਸ੍ਰੀ ਅਕਾਲ ਪੰਜਾਬੀਓ, ਜਿਵੇਂ ਕਿ ਤੁਸੀਂ ਦੇਖ ਰਹੇ ਜੋ ਇੰਦਰਮਾਨ ਵੀਰ ਨੇ ਚੈਨਲ ਬਣਾਇਆ, ਬਹੁਤ ਮਿਹਨਤ ਕਰਦਾ ਮੁੰਡਾ ਤੇ ਜੇ ਕੋਈ ਆਪਣਾ Punjab ਦਾ ਬੱਚਾ Punjab 'ਚ ਰਹਿ ਕੇ ਮਿਹਨਤ ਕਰਨੀ ਚਾਹੁੰਦਾ ਤੇ ਪਲੀਜ਼ ਉਹਦਾ ਸਾਥ ਜ਼ਰੂਰ ਦਿਆ ਕਰੋ।
ਕੀ ਬਾਤ,
ਹੋਰ ਤੇ ਮੈਨੂੰ ਲੱਗਦਾ ਤੁਸੀਂ ਬਹੁਤ ਕੁਝ ਸਬਸਕ੍ਰਾਈਬ ਕੀਤਾ ਹੋਊ, ਜਿੰਨਾਂ ਚੀਜ਼ਾਂ ਦੀ ਨਹੀਂ ਵੀ ਲੋੜ ਹੁੰਦੀ ਉਹ ਵੀ ਤੁਸੀਂ ਕੀਤੀਆਂ ਹੋਣਗੀਆਂ, ਪਰ ਪਲੀਜ਼ ਇਹ ਸਾਡਾ ਭਰਾ ਵਾ, ਬਹੁਤ ਮਿਹਨਤ ਕਰਦਾ, ਇਹਨੂੰ ਸਪੋਰਟ ਕਰੋ। Thank
subscribe ਕਰੋ ਜੀ ਇੰਦਰਮਾਨ ਚੈਨਲ ਨੂੰ। ਸਾਡਾ ਵੱਡਾ ਭਰਾ ਕਹਿ ਲਓ, ਛੋਟਾ ਭਰਾ ਕਹਿ ਲਓ, ਬਟ ਅਸੀਂ ਸਾਨੂੰ ਪੰਜਾਬੀਆਂ ਨੂੰ ਮਾਣ ਹੈਗਾ ਇਹਦੇ ਤੇ। ਪਲੀਜ਼ ਸਬਸਕ੍ਰਾਈਬ ਕਰਿਓ।
ਇੰਦਰਮਾਨ ਵੀਰ ਨੂੰ ਸਪੋਰਟ ਫੁੱਲ ਚਾਹੀਦਾ ਵਾ, ਬਹੁਤ ਵਧੀਆ ਕੰਟੈਂਟ ਲੈ ਕੇ ਆਉਂਦਾ ਵਾ, ਹਰ ਵਾਰ ਬੜਾ ਵਧੀਆ ਕੰਟੈਂਟ ਲਿਆਉਂਦਾ ਤੇ ਮੇਰਾ ਵੀਰ ਇੰਨੀ ਉਹ ਮਿਹਨਤ ਕਰਦਾ ਵਾ। ਤੁਹਾਡਾ ਇੱਕੋ ਜਿਹਾ ਯੋਗਦਾਨ ਛੋਟਾ ਜਿਹਾ ਚਾਹੀਦਾ ਵਾ, ਇੱਕ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ।
ਕੀ ਬਾਤ।
ਸਬਸਕ੍ਰਾਈਬ ਕਰੋ। ਸਾਡਾ ਇੰਦਰਮਾਨ ਵੀਰ ਬਹੁਤ ਵਧੀਆ ਮਿਹਨਤ ਕਰਦਾ, ਆਪਣਾ ਵੀਰ ਆ। ਇਹਨੂੰ।